ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦਾ ਮਾਮਲਾ ਗਰਮਾ ਗਿਆ ਹੈ, ਤਾਂ ਧਰਮ ਪਰਿਵਰਤਨ ਕਰਵਾਉਣ ਵਾਲੇ ਲੋਕਾਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ। ਇੱਕ ਪਾਦਰੀ ਸਮੇਤ ਸੱਤ ਲੋਕਾਂ ਦੇ ਵਿਰੁੱਧ ਕਾਰਵਾਈ ਕੀਤੀ ਗਈ ਹੈ। ਹਜ਼ਾਰਾਂ ਪੁਲਿਸ ਹਜ਼ਾਰਾਂ ਪੁਲਿਸ ਨੇ ਕੀਤੀ ਵੱਡੀ ਕਾਰਵਾਈ। ਉੱਥੇ ਹੀ ਜਾਂਚ ਤੋਂ ਬਾਅਦ ਵਿੱਚ ਵੱਡਾ ਐਕਸ਼ਨ ਹੋਇਆ। ਸਿੱਖਾਂ ਦਾ ਹੋਇਆ ਸੀ ਧਰਮ ਪਰਿਵਰਤਨ। Rozana spokesman ਨੇ ਗਰਾਊਂਡ ਜ਼ੀਰੋ ਤੇ ਜਾ ਕੇ ਪਖੰਡ ਵਿਰੁੱਧ ਚੁੱਕੀ ਸੀ ਆਵਾਜ਼। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਯੂਪੀ ਦੇ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦਾ ਮਾਮਲਾ ਕਾਫੀ ਜ਼ਿਆਦਾ ਗਰਮਾਇਆ। ਕਈ ਸਿੱਖ ਪਰਿਵਾਰਾਂ ਦੇ ਧਰਮ ਪਰਿਵਰਤਨ ਕੀਤੇ ਗਏ, ਜਿਸ ਤੋਂ ਬਾਅਦ ਵਿੱਚ ਇਹ ਮੁੱਦਾ ਕਾਫੀ ਜ਼ਿਆਦਾ ਗਰਮਾਇਆ। ਤਾਂ ਉਸ ਤੋਂ ਬਾਅਦ ਵਿੱਚ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ। ਹਜ਼ਾਰਾਂ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਪਾਦਰੀ ਸਮੇਤ ਸੱਤ ਲੋਕਾਂ ਦੇ ਵਿਰੁੱਧ ਕਾਰਵਾਈ ਕੀਤੀ ਗਈ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਸਾਡੀ Rozana spokesman ਦੀ ਟੀਮ ਨੇ ਜ਼ਮੀਨੀ ਪੱਧਰ ਉੱਤੇ ਇਸ ਦੇ ਸੰਬੰਧ ਵਿੱਚ ਆਵਾਜ਼ ਚੁੱਕੀ, ਤੇ ਜਿਸ ਤੋਂ ਬਾਅਦ ਵਿੱਚ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦੇ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਤਾਂ ਧਰਮ ਪਰਿਵਰਤਨ ਕਰਵਾਉਣ ਵਾਲੇ ਲੋਕਾਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ। ਇੱਕ ਪਾਦਰੀ ਸਮੇਤ ਸੱਤ ਲੋਕਾਂ ਦੇ ਵਿਰੁੱਧ ਕਾਰਵਾਈ ਹੋਈ ਹੈ। ਹਜ਼ਾਰਾ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਜਾਂਚ ਤੋਂ ਬਾਅਦ ਵਿੱਚ ਐਕਸ਼ਨ ਹੋਇਆ ਤੇ ਸਿੱਖਾਂ ਦਾ ਹੋਇਆ ਸੀ ਧਰਮ ਪਰਿਵਰਤਨ, ਜਿਸ ਤੋਂ ਬਾਅਦ ਵਿੱਚ ਕਈ ਪਰਿਵਾਰਾਂ ਦੇ ਵੱਲੋਂ ਇਸ ਦੇ ਸੰਬੰਧ ਵਿੱਚ ਆਵਾਜ਼ ਚੁੱਕੀ ਗਈ। ਉੱਥੇ ਹੀ Rozana spokesman ਨੇ ਗਰਾਊਂਡ ਜ਼ੀਰੋ ਉੱਤੇ ਗਰਾਊਂਡ ਉੱਤੇ ਜਾ ਕੇ ਪਖੰਡ ਦੇ ਵਿਰੁੱਧ ਆਵਾਜ਼ ਚੁੱਕੀ। ਤਾਂ ਇਸ ਦੇ ਨਾਲ ਹੀ ਹੁਣ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਪਾਦਰੀ ਤੇ ਦੋਸ਼ ਲੱਗੇ ਸੀ ਕਿ ਉਸ ਦੇ ਵੱਲੋਂ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਸੀ। ਇੱਕ ਨੇਪਾਲੀ ਪਾਦਰੀ ਤੇ ਇਲਜ਼ਾਮ ਲੱਗੇ ਸੀ, ਪਰ ਹੁਣ ਇਹ ਕਾਰਵਾਈ ਕੀਤੀ ਗਈ ਹੈ ਕਿ ਪਾਦਰੀ ਸਮੇਤ ਸੱਤ ਲੋਕਾਂ ਦੇ ਵਿਰੁੱਧ ਮਾਮਲਾ ਦਰਜ ਕੀਤਾ ਗਿਆ। ਤਾਂ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦਾ ਮਾਮਲਾ, ਧਰਮ ਪਰਿਵਰਤਨ ਕਰਵਾਉਣ ਵਾਲੇ ਲੋਕਾਂ ਦੇ ਵਿਰੁੱਧ ਐਫ ਆਈ ਆਰ ਦਰਜ। ਜਿਹੜੇ ਲੋਕਾਂ ਦੇ ਵੱਲੋਂ ਜਬਰਨ ਧਰਮ ਪਰਿਵਰਤਨ ਲੋਕਾਂ ਦਾ ਕਰਵਾਇਆ ਜਾ ਰਿਹਾ ਸੀ, ਉਹਨਾਂ ਲੋਕਾਂ ਨੂੰ ਅੜਿੱਕੇ ਲੈ ਲਿਆ ਗਿਆ ਹੈ, ਉਹਨਾਂ ਵਿਰੁੱਧ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਇੱਕ ਪਾਦਰੀ ਸਮੇਤ ਸੱਤ ਲੋਕਾਂ ਦੇ ਵਿਰੁੱਧ ਕਾਰਵਾਈ ਕੀਤੀ ਗਈ ਹੈ। ਹਜ਼ਾਰਾ ਪੁਲਿਸ ਨੇ ਇਹ ਵੱਡੀ ਕਾਰਵਾਈ ਕੀਤੀ ਹੈ। ਜਾਂਚ ਤੋਂ ਬਾਅਦ ਵਿੱਚ ਵੱਡਾ ਐਕਸ਼ਨ ਹੋਇਆ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ। ਧਰਮ ਪਰਿਵਰਤਨ ਦਾ ਮਾਮਲਾ ਕਾਫੀ ਜ਼ਿਆਦਾ ਇੱਕ ਚਿੰਤਾ ਦਾ ਵਿਸ਼ਾ ਸੀ, ਜਿਸ ਤੋਂ ਬਾਅਦ ਵਿੱਚ ਜਦੋਂ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦੇ ਮਾਮਲੇ ਸਾਹਮਣੇ ਆਏ ਤਾਂ ਇਸ ਦੇ ਸੰਬੰਧ ਵਿੱਚ ਕਈਆਂ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ। ਫਿਲਹਾਲ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦਾ ਮਾਮਲਾ, ਧਰਮ ਪਰਿਵਰਤਨ ਕਰਵਾਉਣ ਵਾਲੇ ਲੋਕਾਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ। ਇੱਕ ਪਾਦਰੀ ਸਮੇਤ ਸੱਤ ਲੋਕਾਂ ਦੇ ਵਿਰੁੱਧ ਕਾਰਵਾਈ ਹੋਈ ਹੈ। ਹਜ਼ਾਰਾਂ ਪੁਲਿਸ ਹਜ਼ਾਰਾਂ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਤੇ ਜਾਂਚ ਤੋਂ ਬਾਅਦ ਵਿੱਚ ਐਕਸ਼ਨ ਹੋਇਆ ਹੈ। ਤਾਂ ਸਿੱਖਾਂ ਦਾ ਧਰਮ ਪਰਿਵਰਤਨ ਹੋਇਆ ਸੀ, ਜਿਸ ਤੋਂ ਬਾਅਦ ਵਿੱਚ Rozana spokesman ਨੇ ਗਰਾਊਂਡ ਜ਼ੀਰੋ ਉੱਤੇ ਜਾ ਕੇ ਪਖੰਡ ਦੇ ਵਿਰੁੱਧ ਆਵਾਜ਼ ਚੁੱਕੀ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦਾ ਮਾਮਲਾ ਹੈ। ਇਸ ਸੰਬੰਧ ਦੇ ਵਿੱਚ ਇੱਕ ਪਾਦਰੀ ਸਣੇ ਸੱਤ ਲੋਕਾਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ। ਤਾਂ ਫਿਲਹਾਲ ਇਸ ਖਬਰ ਦੇ ਸੰਬੰਧ ਵਿੱਚ ਸਾਡੇ ਸਹਿਯੋਗੀ ਕੁਲਦੀਪ ਸਾਡੇ ਨਾਲ ਜੁੜ ਚੁੱਕੇ ਨੇ। ਕੁਲਦੀਪ, ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦਾ ਮਾਮਲਾ ਕਾਫੀ ਜ਼ਿਆਦਾ ਗਰਮਾਇਆ। ਫਿਲਹਾਲ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਕੀਤੀਆਂ ਜਾ ਚੁੱਕੀਆਂ ਨੇ, ਇਸ ਬਾਰੇ ਹੋਰ ਕੀ ਕੁਝ ਜਾਣਕਾਰੀ?
ਬਿਲਕੁਲ, ਜਿਸ ਤਰੀਕੇ ਦੇ ਨਾਲ Rozana Spokesman ਨੇ ਨੇਪਾਲ ਦੇ ਬਾਰਡਰ ਤੇ ਜਿਹੜੇ ਪਿੰਡ ਲੱਗਦੇ ਨੇ, ਟਾਟਰਗੱਜ ਜਾਂ ਬਿਲਾਹ ਪਿੰਡ ਨੇ, ਜਿੱਥੇ ਸਭ ਤੋਂ ਵੱਧ ਸਿੱਖਾਂ ਦਾ ਧਰਮ ਪਰਿਵਰਤਨ ਹੋਇਆ ਸੀ, ਤਿੰਨ ਹਜ਼ਾਰ ਦੇ ਕਰੀਬ ਜਿਹੜੇ ਸਿੱਖ ਸੀ ਉਹ ਈਸਾਈ ਬਣ ਗਏ ਸੀ, ਤਾਂ ਉੱਥੇ ਇਸ ਪਖੰਡਵਾਦ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ ਜਿਹੜੇ ਲੋਕ ਗੁੰਮਰਾਹ ਕਰਕੇ ਸਿੱਖਾਂ ਨੂੰ ਉਹਨਾਂ ਦਾ ਧਰਮ ਪਰਿਵਰਤਨ ਕਰਾਉਂਦੇ ਸੀ।
ਹੂੰ ਹੂੰ
ਪਰ ਹੁਣ ਇਸ ਦੇ ਤਹਿਤ ਹਜ਼ਾਰਾਂ ਦੀ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਆ, ਤਾਂ ਸੱਤ ਲੋਕਾਂ ਦੇ ਖਿਲਾਫ ਬਾਏ ਨੇਮ ਐਫ ਆਈ ਆਰ ਦਰਜ ਹੋਈ ਹੈ, ਜਿਸ ਦੇ ਵਿੱਚ ਇੱਕ ਪਾਸਟਰ ਵੀ ਹੈ, ਬਾਕੀ ਉਸਦੇ ਏਜੰਟ ਨੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਉੱਥੇ ਉਹਨਾਂ ਤੋਂ ਧਰਮ ਪਰਿਵਰਤਨ ਕਰਵਾਉਂਦੇ ਸੀ, ਤਾਂ ਉਹਨਾਂ ਦੇ ਖਿਲਾਫ ਵੀ ਇਹ ਕਾਰਵਾਈ ਹੋਈ ਆ। ਪੁਲਿਸ ਨੇ ਬਰੀਕੀ ਦੇ ਨਾਲ ਜਾਂਚ ਕੀਤੀ, ਪੂਰੇ ਇਲਾਕੇ ਦੇ ਵਿੱਚ ਘਰ ਘਰ ਜਾ ਕੇ ਪੁੱਛਗਿੱਛ ਕੀਤੀ, ਤਾਂ ਪੁੱਛਗਿੱਛ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਇਹ ਸੱਤ ਲੋਕ ਅਜਿਹੇ ਨੇ ਜਿਹੜੇ ਕਿ ਧਰਮ ਪਰਿਵਰਤਨ ਜਬਰੀ ਉਹਨਾਂ ਦਾ ਕਰਵਾਉਂਦੇ ਨੇ, ਉਹਨਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਨੇ। ਇਸੇ ਕਰਕੇ ਪੁਲਿਸ ਨੇ ਵੱਖ-ਵੱਖ ਧਾਰਾ ਦੇ ਤਹਿਤ ਇਹਨਾਂ ਦੇ ਉੱਪਰ ਮਾਮਲਾ ਦਰਜ ਕਰ ਲਿਆ ਹੈ। ਪਰ ਦੂਜੇ ਪਾਸੇ ਪੁਲਿਸ ਹੋ ਸਕਦਾ ਕਿ ਜਲਦ ਇਹਨਾਂ ਨੂੰ ਗ੍ਰਿਫਤਾਰ ਕਰ ਲਵੇ। ਹਾਲੇ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਕੱਲ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ, ਮਾਫ ਕਰਨਾ, ਵੱਡੀ ਕਾਰਵਾਈ ਹੋਈ ਸੀ। ਕੱਲ ਨੌ ਤਰੀਕ ਨੂੰ ਐਫ ਆਈ ਆਰ ਹੋਈ ਹੈ ਤੇ ਅੱਜ ਇਸ F I R the copy ਬਾਹਰ ਆਈ ਆ, ਤੇ ਹੁਣ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਤੇ ਵੀ ਲੈ ਸਕਦੀ ਆ।
ਹੂੰ ਹੂੰ
ਜਿਸ ਪੈਸੇ ਦਾ ਇਹ ਲਾਲਚ ਦਿੰਦੇ ਨੇ, ਪੰਜਾਹ ਪੰਜਾਹ ਹਜ਼ਾਰ ਰੁਪਇਆ ਕਹਿੰਦੇ ਨੇ ਕਿ ਤੁਹਾਨੂੰ ਦਵਾਂਗੇ, ਤੁਸੀਂ ਈਸਾਈ ਬਣ ਜਾਓ, ਤਾਂ ਉਸ ਪੈਸੇ ਦੀ ਵੀ ਜਾਂਚ ਹੋਏਗੀ, ਆਖਰਕਾਰ ਇਹ ਪੈਸਾ ਕਿੱਥੋਂ ਆ ਰਿਹਾ। ਇਹ ਕਿ ਬਾਹਰਲੇ ਮੁਲਕ ਤੋਂ ਬਾਹਰਲੇ ਤਾਕਤਾਂ ਨੇ ਜਿਹੜੀਆਂ ਉਹ ਉਹ ਫੰਡਿੰਗ ਤਾਂ ਨਹੀਂ ਕਰ ਰਹੀਆਂ, ਜਿਸ ਤਰੀਕੇ ਨਾਲ ਨੇਪਾਲ ਦਾ ਲਿੰਕ ਸਾਹਮਣੇ ਆ ਰਿਹਾ, ਜਿਸ ਤਰੀਕੇ ਦੇ ਨਾਲ ਗੁਰਦੁਆਰਾ ਕਮੇਟੀਆਂ ਕਹਿ ਰਹੀਆਂ ਨੇ ਕਿ ਨੇਪਾਲ ਤੋਂ ਲੋਕ ਆਉਂਦੇ ਨੇ, ਉਹ ਉੱਥੋਂ ਹੀ ਆਪਣਾ ਲਿਟਰੇਚਰ ਲੈ ਕੇ ਆਉਂਦੇ ਨੇ, ਉੱਥੋਂ ਹੀ ਪਾਸਟਰ ਆਉਂਦੇ ਨੇ ਤੇ ਆਪਣਾ ਪਖੰਡਵਾਦ ਦਾ ਧੰਦਾ ਇਸ ਇੰਡੀਆ ਦੇ ਬਾਰਡਰ ਤੇ ਆ ਕੇ ਚਲਾਉਂਦੇ ਨੇ, ਕਿਉਂਕਿ ਉਹ ਸਰਹੱਦ ਆ ਜਿਹੜੀ ਨੇਪਾਲ ਤੇ ਭਾਰਤ ਦੀ ਸਰਹੱਦ ਆ, ਨੇਪਾਲ ਦੇ ਬਾਰਡਰ ਤੇ ਇਹ ਪਿੰਡ ਲੱਗਦੇ ਨੇ, ਜਿੱਥੇ ਕਿ ਪੱਚੀ ਹਜ਼ਾਰ ਜਾਂ ਤੇਈ ਹਜ਼ਾਰ ਦੇ ਕਰੀਬ ਨੇ ਜਿਹੜੇ ਸਿੱਖ ਵੱਸਦੇ ਨੇ।
ਬਿਲਕੁਲ
ਰਾਏ ਸਿੱਖ ਬਰਾਦਰੀ ਨਾਲ ਜੁੜੇ ਹੋਏ ਲੋਕ ਨੇ, ਗਰੀਬੀ ਬਹੁਤ ਜ਼ਿਆਦਾ, ਇਸੇ ਕਰਕੇ ਇਹਨਾਂ ਲੋਕਾਂ ਨੇ ਉਹਨਾਂ ਦਾ ਫਾਇਦਾ ਚੁੱਕਿਆ, ਉਹਨਾਂ ਨੂੰ ਲਾਲਚ ਦਿੱਤਾ ਤਾਂ ਧਰਮ ਪਰਿਵਰਤਨ ਦਾ।
ਠੀਕ ਹੈ
ਪਰ ਹੁਣ ਪੁਲਿਸ ਜਾਂਚ ਕਰ ਰਹੀ ਹੈ ਤੇ ਹੋ ਸਕਦਾ ਕਿਸੇ ਸਮੇਂ ਵੀ ਇਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ। ਤਾਂ ਕੁਲਦੀਪ, ਤਮਾਮ ਜਾਣਕਾਰੀ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਫਿਲਹਾਲ ਇਸੇ ਖਬਰ ਦੇ ਨਾਲ ਸਾਡੇ ਸਬੰਧ ਇਸੇ ਖਬਰ ਦੇ ਸਬੰਧ ਵਿੱਚ ਸਾਡੇ ਨਾਲ ਜੁੜ ਚੁੱਕੇ ਨੇ ਲੁਧਿਆਣਾ ਕਮੇਟੀ ਦੇ ਸਕੱਤਰ ਪੀਜੀ ਸਿੰਘ। ਫਿਲਹਾਲ ਸਰ, ਤੁਹਾਡੇ ਤੋਂ ਸਵਾਲ ਹੈ ਕਿ ਪੀਲੀਭੀਤ ਦੇ ਵਿੱਚ ਫਿਲਹਾਲ ਜਿਸ ਤਰ੍ਹਾਂ ਦੇ ਨਾਲ ਕਾਰਵਾਈ ਕੀਤੀ ਗਈ ਹੈ ਪੀਲੀਭੀਤ ਦੇ ਵਿੱਚ, ਤਾਂ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਧਰਮ ਪਰਿਵਰਤਨ ਦੇ ਮਾਮਲੇ ਦੇ ਸਬੰਧ ਦੇ ਵਿੱਚ ਪੀਲੀਭੀਤ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਉੱਥੇ ਹੀ ਇਸ ਦੇ ਸਬੰਧ ਦੇ ਵਿੱਚ ਗ੍ਰਿਫਤਾਰੀਆਂ ਤਾਂ ਨਹੀਂ ਹੋਈਆਂ। ਜਿਸ ਤਰ੍ਹਾਂ ਸਾਡੇ ਪੱਤਰਕਾਰ ਦੇ ਨਾਲ ਗੱਲਬਾਤ ਹੋਈ ਹੈ ਤੇ ਉਹਨਾਂ ਦਾ ਇਹੀ ਕਹਿਣਾ ਹੈ ਕਿ ਫਿਲਹਾਲ F I R by name ਦਰਜ ਕੀਤੀ ਗਈ ਹੈ। ਇਹ ਮਾਮਲਾ ਬਹੁਤ ਜ਼ਿਆਦਾ ਭਖ ਗਿਆ ਸੀ, ਫਿਲਹਾਲ ਬਾਈ ਨੇਮ ਐਫ ਆਈ ਆਰ ਦਰਜ ਕੀਤੀ, ਹੱਲੇ ਗ੍ਰਿਫਤਾਰੀ ਨਹੀਂ ਹੋਈ। ਜਿਸ ਤਰ੍ਹਾਂ ਸਾਡੇ ਪੱਤਰਕਾਰ ਦੇ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਹੈ ਕਿ ਪੈਸਿਆਂ ਦਾ ਲਾਲਚ ਦੇ ਕੇ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਸੀ। ਤਾਂ ਪੈਸਿਆਂ ਦਾ ਲਾਲਚ ਦੇ ਕੇ ਇਹਨਾਂ ਮੱਧ ਵਰਗੀ ਪਰਿਵਾਰਾਂ ਨੂੰ ਲਾਲਚ ਦਿੱਤਾ ਜਾਂਦਾ ਸੀ। ਤਾਂ ਹਾਲਾਂਕਿ ਪਰਿਵਾਰ ਇੰਨੇ ਜ਼ਿਆਦਾ ਕਹਿ ਸਕਦੇ ਹਾਂ ਕਿ ਉਹਨਾਂ ਦੀ ਆਰਥਿਕ ਹਾਲਤ ਠੀਕ ਨਹੀਂ ਸੀ। ਜਿਸ ਤਰ੍ਹਾਂ ਸਾਡੇ ਪੱਤਰਕਾਰ ਦੇ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਇਹ ਦੱਸਿਆ ਕਿ ਬਾਈ ਨੇਮ ਫਿਲਹਾਲ ਪਰਚਾ ਦਰਜ ਕਰ ਲਿਆ ਗਿਆ, ਮਾਮਲਾ ਦਰਜ ਕਰ ਲਿਆ ਗਿਆ ਹੈ, ਐਫ ਆਈ ਆਰ ਤਾਂ ਹੋ ਗਈ ਹੈ, ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦਾ ਮਾਮਲਾ ਹੈ। ਇਸ ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ, ਪਹਿਲਾਂ ਵੀ ਇਸ ਦੇ ਸੰਬੰਧ ਵਿੱਚ ਕਈ ਵਾਰ ਆਵਾਜ਼ ਚੁੱਕੀ ਜਾ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਤਿੰਨ ਹਜ਼ਾਰ ਦੇ ਕਰੀਬ ਪਰਿਵਾਰਾਂ ਦੇ ਧਰਮ ਪਰਿਵਰਤਨ ਕਰ ਦਿੱਤੇ ਗਏ। ਤਾਂ ਇੱਕ ਪਾਦਰੀ ਤੇ ਇਲਜ਼ਾਮ ਲੱਗੇ ਸੀ, ਨੇਪਾਲੀ ਪਾਦਰੀ ਇਹ ਦੱਸਿਆ ਜਾ ਰਿਹਾ ਹੈ। ਤੇ ਫਿਲਹਾਲ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਇੱਕ ਪਾਦਰੀ ਤੇ ਸੱਤ ਲੋਕਾਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ। ਤਾਂ ਸਿੱਖਾਂ ਦਾ ਹੋਇਆ ਸੀ ਧਰਮ ਪਰਿਵਰਤਨ, ਫਿਲਹਾਲ ਇਸ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਉੱਥੇ ਹੀ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਹੁਣ ਕਾਰਵਾਈ ਕੀਤੀ ਗਈ ਹੈ। ਇੱਕ ਨੇਪਾਲੀ ਪਾਸਟਰ ਦੇ ਸਮੇਤ ਸੱਤ ਜਾਣਿਆਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ, ਬਾਈ ਨੇਮ ਪਰਚਾ ਦਰਜ ਕੀਤਾ ਗਿਆ ਹੈ। ਸਕੱਤਰ ਪੀਜੀ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਧਰਮ ਪਰਿਵਰਤਨ ਦਾ ਮੁੱਦਾ ਕਾਫੀ ਜ਼ਿਆਦਾ ਗਰਮਾਇਆ। ਪਹਿਲਾਂ ਵੀ ਪੀਲੀਭੀਤ ਦੇ ਵਿੱਚ ਤਿੰਨ ਹਜ਼ਾਰ ਦੇ ਕਰੀਬ ਸਿੱਖਾਂ ਦੇ ਧਰਮ ਪਰਿਵਰਤਨ ਦੀ ਗੱਲ ਉੱਠੀ, ਜਿਸ ਤੋਂ ਬਾਅਦ ਵਿੱਚ ਹੁਣ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਤੇ ਫਿਲਹਾਲ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਕੱਲ ਮੈਂ ਦਰਜ ਹੋਇਆ ਪਰਚਾ, ਲੇਕਿਨ ਅਜੇ ਤੱਕ ਗ੍ਰਿਫਤਾਰੀ ਨਹੀਂ ਕੀਤੀ ਗਈ ਹੈ ਔਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਲੱਗਿਆ ਹੋਇਆ ਹੈ, ਇਸ ਤੇ ਕਾਰਵਾਈ ਤੇ ਕਰ ਰਿਹਾ ਹੈ ਔਰ ਅੱਜ ਦਬਿਸ਼ ਵੀ ਦਿੱਤੀ ਗਈ ਹੈ ਪੁਲਿਸ ਦੁਆਰਾ ਔਰ ਜਿਹੜੇ ਮੁਜਰਿਮ ਨੇ ਉਹ ਇਸ ਟਾਈਮ ਫਰਾਰ ਨੇ।
ਜੀ ਜੀ ਹੂੰ ਹੂੰ ਜੀ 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 ਕਾਫੀ ਵੱਡੀ ਗਿਣਤੀ ਦੇ ਵਿੱਚ ਧਰਮ ਪਰਿਵਰਤਨ ਹੋਇਆ, ਤਿੰਨ ਹਜ਼ਾਰ ਦੇ ਕਰੀਬ ਸਿੱਖ ਪਰਿਵਾਰਾਂ ਦੇ ਧਰਮ ਪਰਿਵਰਤਨ ਦੀ ਗੱਲ ਆਖੀ ਗਈ।
ਜੀ
ਜ਼ਿਆਦਾਤਰ ਸਾਡੇ ਪੱਤਰਕਾਰ ਨਾਲ ਜਿਸ ਤਰ੍ਹਾਂ ਗੱਲ ਹੋਈ ਹੈ, ਉਹਨਾਂ ਦਾ ਕਹਿਣਾ ਸੀ ਮੱਧ ਵਰਗੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ, ਜ਼ਿਆਦਾ ਇਹ ਕਹਿ ਸਕਦੇ ਹਾਂ ਅਮੀਰ ਨਹੀਂ ਸੀ, ਸਰਦਾ ਬਰਦਾ ਸੀ ਇਹਨਾਂ ਪਰਿਵਾਰਾਂ ਦਾ। ਤਾਂ ਪੈਸੇ ਦਾ ਲਾਲਚ ਦੇ ਕੇ ਧਰਮ ਪਰਿਵਰਤਨ ਦੇ ਮਾਮਲੇ ਕਾਫੀ ਜ਼ਿਆਦਾ ਸਾਹਮਣੇ ਆ ਰਹੇ ਨੇ, ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਇੱਦਾਂ ਹੈ ਕਿ ਇਹ ਜਿਹੜਾ ਹੈ ਨੇਪਾਲ ਬਾਰਡਰ ਦਾ ਬਿਲਕੁਲ ਸਟਾ ਹੁਆ ਏਰੀਆ ਹੈ ਔਰ ਇੱਥੇ ਜਿਹੜਾ ਧਰਮ ਪਰਿਵਰਤਨ ਦਾ ਜਿਹੜਾ ਮਾਮਲਾ ਚੱਲ ਰਿਹਾ ਹੈ, ਇਹ ਧਰਮ ਪਰਿਵਰਤਨ ਦੇ ਦ੍ਰਿਸ਼ਟੀਗਤ ਨਾਲ ਹੀ ਨਹੀਂ ਵੇਖਣਾ, ਇਹਨੂੰ ਅਸੀਂ ਦੇਸ਼ ਦੀ ਆਂਤਰਿਕ ਸੁਰੱਖਿਆ ਨਾਲ ਵੀ ਵੇਖਣਾ ਹੈ।
ਹੂੰ ਹੂੰ
ਇੱਥੇ ਜਿਹੜਾ ਲਾਲਚ, ਪ੍ਰਲੋਭਨ, ਅੰਧ ਵਿਸ਼ਵਾਸ ਜਿਹੜਾ ਫੈਲਾ ਕੇ ਧਰਮ ਪਰਿਵਰਤਨ ਦਾ ਗੋਰਖ ਧੰਦਾ ਜਿਹੜਾ ਹੈ ਇਹ ਸੰਨ ਦੋ ਹਜ਼ਾਰ ਦੋ ਤੋਂ ਲੈ ਕੇ ਚੱਲ ਰਿਹਾ ਸੀ ਔਰ ਜਿਹੜਾ ਜ਼ਿਆਦਾ ਰੂਪ ਇਹਨੇ ਧਾਰਨ ਕੀਤਾ ਸੰਨ ਦੋ ਹਜ਼ਾਰ ਵੀਹ ਤੋਂ ਲੈ ਕੇ, ਜੋ ਕਿ ਢਾਈ ਤੋਂ ਤਿੰਨ ਹਜ਼ਾਰ ਕਨਵਰਜਨ ਹੋਇਆ ਹੈ।
ਹੂੰ ਹੂੰ
ਔਰ ਉਸ ਤੋਂ ਬਾਅਦ ਜਦੋਂ ਹੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇੱਥੇ ਜਿਹੜੀ ਲੋਕਲ ਦੀ ਹੈ ਉਹ ਕੰਟੀਨਿਊ ਇਸ ਤੇ ਲੱਗ ਗਈ। ਜਦੋਂ ਇੱਥੇ ਬਹੁਤ ਵੱਡੀ ਚਰਚ ਬਣ ਰਹੀ ਸੀ, ਨਿਰਮਾਣ ਹੋ ਰਿਹਾ ਸੀ, ਤਾਂ ਫਿਰ ਉਹਦੇ ਪ੍ਰਸ਼ਾਸਨ ਨੂੰ ਅਸੀਂ ਸੂਚਨਾ ਦਿੱਤੀ ਔਰ ਪ੍ਰਸ਼ਾਸਨ ਨੇ ਤੁਰੰਤ ਉਸ ਤੇ ਕਾਰਵਾਈ ਕੀਤੀ ਔਰ ਕਾਰਵਾਈ ਕਰਨ ਤੋਂ ਬਾਅਦ ਉਹਨਾਂ ਦੇ ਚਰਚਾਂ ਜਿਹੜੀਆਂ ਨੇ ਅਵੈਧ ਸੀ ਉਹ ਸਾਰੀਆਂ ਬੰਦ ਕਰਵਾਈਆਂ।
ਠੀਕ ਹੈ। ਤਾਂ ਸਰ ਜੀ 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 ਤੁਸੀਂ ਗੱਲ ਪੂਰੀ ਕਰੋ ਆਪਣੀ।
ਤੇ ਉਸ ਤੋਂ ਜੀ ਜੀ ਚਰਚਾਂ ਜਦੋਂ ਬੰਦ ਹੋ ਗਈਆਂ ਤਾਂ ਉਸ ਤੋਂ ਬਾਅਦ ਫਿਰ ਇੱਕ ਵਾਰੀ ਇਹਨਾਂ ਨੇ ਚਰਚਾਂ ਖੋਲ੍ਹਣ ਦਾ ਪ੍ਰਯਾਸ ਕੀਤਾ ਔਰ ਫਿਰ ਅਸੀਂ ਜਾ ਕੇ ਮਾਨਯ ਉਪ ਮੁੱਖ ਮੰਤਰੀ ਜੀ ਨੂੰ ਮਿਲੇ।
ਹੂੰ ਹੂੰ
ਜਦੋਂ ਪ੍ਰਸ਼ਾਸਨ ਵੀ ਥੋੜ੍ਹਾ ਅਣਪਿੱਘੇ ਬਣਾ ਹੋਇਆ ਸੀ, ਉਸ ਦੇ ਵਿੱਚ ਪ੍ਰਸ਼ਾਸਨ ਵੀ ਪੂਰੀ ਕਾਰਵਾਈ ਨਹੀਂ ਕਰ ਰਿਹਾ ਸੀ, ਪ੍ਰਸ਼ਾਸਨ ਇਸ ਦੀ ਛੁਪਾ ਰਿਹਾ ਸੀ। ਤਾਂ ਜਦੋਂ ਅਸੀਂ ਫਿਰ ਉੱਤਰ ਜ਼ਿਲ੍ਹੇ ਤੋਂ ਹਾਈ ਲੈਵਲ ਤੇ ਪਹੁੰਚੇ, ਪ੍ਰਦੇਸ਼ ਲੈਵਲ ਤੇ, ਤਾਂ ਫਿਰ ਪ੍ਰਸ਼ਾਸਨ ਸ਼ਾਸਨ ਨੇ ਸਖਤ ਕਾਰਵਾਈ ਪ੍ਰਸ਼ਾਸਨ ਨੂੰ ਨਿਰਦੇਸ਼ ਦਿੱਤੇ ਔਰ ਸਖਤ ਕਾਰਵਾਈ ਕੀਤੀ ਆ ਔਰ ਅੜਤਾਲੀ ਅਗਿਆਤ ਬੰਦਿਆਂ ਤੇ ਔਰ ਅੱਠ ਨਾਮਜ਼ਦ ਤੇ ਐਫ ਆਈ ਆਰ ਹੋਈ ਆ।
ਹੂੰ ਹੂੰ
ਔਰ ਹੁਣ ਹੀ ਹਾਲ ਹੀ ਦੇ ਵਿੱਚ ਜਿਹੜੀ ਕੱਲ੍ਹ ਐਫ ਆਈ ਆਰ ਹੋਈ ਆ ਸੰਤ ਕੌਰ ਦੇ ਤਰਫੋਂ, ਉਹ ਸੱਤ ਬੰਦਿਆਂ ਤੇ ਐਫ ਆਈ ਆਰ ਹੋਈ ਜਿਹੜੇ ਪਾਦਰੀ ਸੀ, ਜਿਹੜੇ ਧਰਮ ਪਰਿਵਰਤਨ ਕਰਵਾਉਂਦੇ ਸੀ, ਉਹਨਾਂ ਤੇ ਐਫ ਆਈ ਆਰ ਹੋਈ ਆ ਜੀ।
ਹੂੰ ਹੂੰ ਹੂੰ
ਔਰ ਇਸੇ ਤਰੀਕੇ ਜਿਹੜਾ ਇਹ ਕੰਮ ਚੱਲ ਰਿਹਾ ਸੀ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਸੀ।
ਠੀਕ
ਇੱਥੇ ਬਾਈ ਹਜ਼ਾਰ ਦੀ ਪੋਪੂਲੇਸ਼ਨ ਹੈ ਸਿੱਖਾਂ ਦੀ। ਅਗਰ ਇਹ ਧਰਮ ਪਰਿਵਰਤਨ ਨਹੀਂ ਰੋਕਿਆ ਜਾਂਦਾ ਤਾਂ ਲਗਭਗ ਪੰਜ ਤੋਂ ਦਸ ਸਾਲਾਂ ਦੇ ਵਿੱਚ ਸਾਰਾ ਹੀ ਖੇਤਰ ਈਸਾਈ ਬਣ ਜਾਣਾ ਸੀ।
ਹੂੰ ਠੀਕ ਹੈ ਸਰ, ਠੀਕ ਹੈ। ਤਾਂ ਜੁੜੇ ਰਹਿਣ ਦੇ ਲਈ ਧੰਨਵਾਦ, ਤੁਸੀਂ ਆਪਣੀ ਰਾਏ ਰੱਖੀ। ਫਿਲਹਾਲ ਧਰਮ ਪਰਿਵਰਤਨ ਦਾ ਮਾਮਲਾ ਹੈ, ਯੂਪੀ ਦੇ ਪੀਲੀਭੀਤ ਦੇ ਵਿੱਚ ਧਰਮ ਪਰਿਵਰਤਨ ਦਾ ਮਾਮਲਾ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਸਬੰਧ ਦੇ ਵਿੱਚ ਹੁਣ ਕਾਰਵਾਈ ਕੀਤੀ ਗਈ ਹੈ ਤੇ ਕਾਰਵਾਈ ਦੇ ਤਹਿਤ ਇੱਕ ਪਾਦਰੀ ਸਮੇਤ ਸੱਤ ਲੋਕਾਂ ਦੇ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ। ਸਾਡੇ ਪੱਤਰਕਾਰ ਇਸ ਖਬਰ ਸੰਬੰਧ ਵਿੱਚ ਸਾਡੇ ਨਾਲ ਜੁੜੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਸੰਬੰਧ ਵਿੱਚ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ, ਬਾਈ ਨੇਮ ਐਫ ਆਈ ਆਰ ਦਰਜ ਕੀਤੀ ਗਈ ਹੈ, ਪਰ ਹਜੇ ਤੱਕ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। ਤਾਂ ਫਿਲਹਾਲ ਗ੍ਰਿਫਤਾਰੀ ਵੀ ਜਲਦ ਹੋ ਜਾਏਗੀ। ਤਾਂ ਸਿੱਖਾਂ ਦਾ ਧਰਮ ਪਰਿਵਰਤਨ ਹੋਇਆ ਸੀ, ਇਹ ਧਰਮ ਪਰਿਵਰਤਨ ਦਾ ਮਸਲਾ ਕਾਫੀ ਜ਼ਿਆਦਾ ਗਰਮਾਇਆ ਹੋਇਆ ਸੀ।